ਤਨ ਤਨ ਗੁਰ ਨਾਨਕ ਅਕਸ਼ਾ ਦਾ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਨ ਤਨ ਪ੍ਰਤੇਕ ਆਧ ਸੱਚੇ ਧੰਤਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਕੋਟਨ ਕੋਟ ਸ਼ੁਕਰਾਨਾ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਕਿਰਪਾ ਮੇਰੇ ਵਰਗੇ ਨਿਮਕਾਣੇ ਨਾਥੀ ਇਨਸਾਨ ਤੇ ਜਿੰਨਾ ਸਰਕਾਰ ਮੈਨੂੰ ਦੱਬਦੀ ਸੀ ਨਾ ਉਹਨਾਂ ਮੇਰਾ ਵਾਹਿਗੁਰੂ ਮੇਰੇ ਤੇ ਇਹ ਬਲ ਬਖਸ਼ਦਾ ਸੀ ਇਹ ਬਲ ਬਖਸ਼ਦਾ ਸੀ ਹੁਕਮਰਾਨਾ ਨਾਲ ਇੱਟ ਨਾਲ ਇੱਟ ਖੜਕਾਉਣੀ ਹੈ ਔਰ ਔਰ ਮੈਨੂੰ ਇਸ ਗੱਲ ਦੀ ਜੇ ਪ੍ਰੇਰਣਾ ਸਭ ਤੋਂ ਵੱਡੀ ਆ ਮਿਲੀ ਮੈਂ ਕਹਿ ਸਕਦਾ ਕਿਉਂਕਿ ਜਿੰਨਾ ਦਿਨਾਂ ਚ ਮੈਂ ਅੰਦਰ ਸੀ ਜੇਲ ਚ ਸਾ ਸ਼ਹੀਦੀ ਦਿਹਾੜੇ ਵਿੱਚ ਉਨਾਂ ਦਿਨਾਂ 'ਚ ਆਏ ਤੇ ਛੋਟੇ ਸ਼ਹਿਜ਼ਾਦੇ ਆਨੇ ਔਰੰਗਜ਼ੇਬ ਦੀ ਮੁਗਲ ਸ਼ਾਸਨ ਦੀ ਦਬਾਅ ਥੱਲੇ ਨਹੀਂ ਆਏ ਹੱਕ ਸੱਚ ਦੀ ਗੱਲ ਤਗੜੇ ਹੋ ਕੇ ਕੀਤੀ ਤੇ ਸਾਡੇ ਵਰਗੇ ਨਾਚੀ ਨੂੰ ਇਹ ਸਿਖਿਆ ਦੇ ਗਏ ਕਿ ਭਾਈ ਇਹ ਰਾਹ ਬਹੁਤ ਔਖਾ ਸਰਕਾਰਾਂ ਦੇ ਉਲਟ ਜੇ ਲੜਾਈ ਲੜਨੀ ਹੋਵੇ ਟੱਕਾ ਕਰਦੇ ਆ ਪਰਚੇ ਦਿੰਦੇ ਆ ਬਹੁਤ ਕੁਝ ਸਹਿਣਾ ਪੈਂਦਾ ਨਗਰ ਸੱਚ ਦੇ ਰਾਤੋਂ ਠਿੜਕੇ ਹੋਣਾ ਮੈਨੂੰ ਤਸੱਲੀ ਸੀ ਇਹ ਜੇ ਗੁਰੂ ਸਾਹਿਬ ਦੇ ਲਗਤੇ ਜਗਰ ਗੁਰੂ ਸਾਹਿਬ ਦੇ ਸਾਡੇ ਸਤਕਾਰਯੋਗ ਬਾਬਾ ਜੀ ਜੋਰਾਵਰ ਸਿੰਘ ਜੀ ਬਾਬਾ ਫਤੇਹ ਸਿੰਘ ਜੀ ਬਾਬਾਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਜੇ ਇੰਨੀ ਛੋਟੀ ਉਮਰ ਚ ਐਡਾ ਵੱਡਾ ਸਿਗਹਾਂ ਦੇ ਕੇ ਤੇ ਦਾਸ ਨੂੰ ਅਸੀਂ ਤਾਂ ਮੁਛਵੀਨੀ ਮਗਰ ਪ੍ਰੇਰਣਾ ਸੋਟੇ ਦੀ ਵੱਡੀ ਦੇ ਕੇ ਉਹ ਚੀਦੀ ਦਿਹਾੜਿਆ ਨੇ ਵੀ ਮੈਨੂੰ ਐਡਾ ਬਲ ਦਿੱਤਾ ਕਿ ਜਦੋਂ ਮੈਨੂੰ ਪਤਾ ਲੱਗਦਾ ਸੀ ਨਾ ਕਿ ਪੰਜਾਬ ਪੁਲਿਸ ਇੱਕ ਨਵਾਂ ਪਰਚਾ ਦੇਣ ਲੱਗੀ ਐ ਤੇ ਸ਼ਾਹ ਚੜ੍ਹ ਦਿੰਦਾ ਸੀ ਕਿ ਵਾਹ ਵੱਡੇ ਹੁਣ ਤਾਂ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਦੇਵਦੀਆਂ ਗਹਿਰਾਈਆਂ 'ਚੋਂ ਥੋੜਾ ਸੱਬ ਦਾ ਆਪਣੀਆਂ ਮਾਵਾ ਭੈਣਾ ਦਾ ਬਜ਼ੁਰਗਾਂ ਦਾ ਭਰਾਵਾਂ ਦਾ ਮਜੀਠੇ ਹਲਕੇ ਤੇ ਬੈਠੇ ਇੱਕ ਇੱਕ ਮੇਰੀ ਮਾ ਦਾ ਭੈਣ ਦਾ ਬਜ਼ੁਰਗ ਦਾ ਭਰਾ ਦਾ ਜਿਨ੍ਹਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ ਕੱਬ ਦੀ ਅਰਦਾਸ ਹੈ ਕਿ ਅੱਜ ਮੈਂ ਬਾਹਰ ਆਇਆ ਨਹੀਂ ਤਾਂ ਸਰਕਾਰ ਦਾ ਵਾਸ ਚੱਲਦਾ ਇਹ ਤਾਂ ਚਾਉਂਦੇ ਸੀ ਕਿ ਇਹ ਮਰਿਆ ਬਾਹਰ ਆਵੇ ਜਿਉਂਦਾ ਬਾਹਰ ਨਾ ਆਵੇ ਕਿਹਨੂੰ ਕਿਹੜਾ ਫੜ ਲੂ ਜੀ ਆ ਬਾਦ ਗੁਦਾਬਾਹ ਇਹ ਚਲੀ ਇਹ ਚਲੀ ਮੈਨੂੰ ਇਸ ਗੱਲ ਦੀ ਸਮਝ ਸੀ ਕਿ ਜਦੋਂ ਪੱਤਰਕਾਰਾਂ ਨੂੰ ਨਹੀਂ ਛੱਡਿਆ ਜਾ ਰਿਹਾ ਪੱਤਰਕਾਰਾਂ ਦਾ ਕੰਮ ਹੈ ਸਹੀ ਖਬਰ ਲਾਉਣੀ ਆ ਪੱਤਰ ਕਸਾਂ ਤੇ ਪਰਚੇ ਹੋਏ ਆ ਮਿੰਟੂ ਗੁਰਸਰਿਆ ਸਾਹਿਬ ਰਤਨ ਤੇ ਪੰਜਾਬ ਕੇਸ਼ਰੀ ਗਰੁੱਪ ਤੇ ਕੋਈ ਮਾੜਾ ਜਾਂ ਜਿਹੜੀ ਸੱਚੀ ਗੱਲ ਕਰਦਾ ਸੀ ਆ ਮਾਨਕ ਗੋਇਲ ਸਾਹਿਬ ਤੇ ਹੋਰ ਕਿਹੜੇ-ਕਿਹੜੇ ਜੀਤ ਬਹਿਲਾ ਦਿੱਤਾ ਸੀ ਬਾਅਦ ਮਾਫੀ ਮੰਗ ਲਈ ਹਾਂਜੀ ਆ ਮਨਿੰਦਰ ਤੇ ਮੈਨੂੰ ਨੋਹ ਗੁੱਸਾ ਨਾ ਕਰ ਦਿਓ ਨਾ ਤਾਂ ਫੋਨ ਫਾਨ ਸੀ ਨਾ ਕੋਸ਼ੀ ਇੰਨਾ ਜਿੰਨਾ ਕਿ ਜੇਥੇ ਆਉਂਦਾ 7 ਮਹੀਨੇ ਮੇਰੇ ਨਾਲ ਤਾਂ ਅਥੋਡੇ ਸਾਰਿਆਂ ਦੀ ਦਿੱਤਾ ਇੱਥੇ ਕਾ ਗਰੀਬ じゃ ਸਾਡਾ ਵਿਚਾਰਾ ਵਰਕਰ ਹੈ ਉਹ ਦਵਿੰਦਰ ਸੋਂ ਉਹ ਮਸਾ ਦਿਹਾੜੀ ਕਰਕੇ ਕੰਮ ਚਲਾਉਂਦਾ ਕਹਿੰਦੇ ਨੇ ਪੁਲਿਸ ਦੇ ਕੰਮ 'ਚ ਵਿਗਨ ਪਾਇਆ ਇਹਨੂੰ ਵੀ ਅੰਦਰ ਤੋਰਤਾ ਇਸ ਲਈ ਇਸ ਲਈ ਇਸ ਲਈ ਮੇਰੇ ਵੀਰੋ ਸਰਕਾਰਾਂ ਦੇ ਖਿਲਾਫ ਲੜਦਾ ਸ਼ੌਕਾ ਨਹੀਂ ਲੜਿਆ ਤਾਂ ਜਾ ਸਕਦਾ ਜੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਹੋਵੇ ਉਹ ਬਲ ਬਖਸ਼ਣ ਉਹ ਕਿਰਪਾ ਰੱਖਣ ਨਾਲ ਹੀ ਜਦੋਂ ਅਰਦਾਸਾਂ ਤੁਹਾਡੇ ਸਾਰੇ ਸੱਜਣਾਂ ਪਰਾਵਾ ਕਰਦੇ ਆ ਘਰ ਚੇ ਬੈਠੀਆਂ ਸਾਡੀਆਂ ਮਾਵਾਂ ਭੈਣਾਂ ਕਰਦੀਆਂ ਤੇ ਬਹੁਤ ਬਲ ਬਖ ਮਿਲਦਾ ਔਰ ਫੇਰ ਲੜਾਈ ਲੜੀ ਜਾ ਸਕਦੀ ਐ ਇਸ ਲਈ ਮੈਂ ਪਰਾਵਾ ਦਿਲ ਦੀਆਂ ਗਹਿਰਾਈਆਂ ਚੋਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਕਰਦਾ ਉਥੇ ਮੈਂ ਜੇਲ੍ਹ ਪ੍ਰਸ਼ਾਸਨ ਦੇ ਹਰ ਮੁਲਾਜ਼ਮ ਦਾ ਦੇਖੋ ਕੜਕ ਦੀ ਠੰਡ ਸੀ ਲੋਕ ਇਸ ਠੰਡ ਚ ਬਾਹਰ ਨਹੀਂ ਰਹਿ ਸਕਦੇ ਸੀ ਇਹਨਾਂ ਵਿਚਾਰਿਆਂ ਨੂੰ ਡਿਊਟੀ ਦਿੱਤੀ ਇੰਨੀ ਠੰਡ 'ਚ ਬਾੜ ਖਲੋਤੇ ਰਹੇ ਮੈਂ ਇਹਨਾਂ ਭਰਾਵਾਂ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਜੇ ਜੇਲ੍ਹ 'ਚ ਕਿਸੇ ਦਾ ਵੀ ਕਿਸੇ ਮੁਲਾਜ਼ਮ ਦਾ ਕਿਸੇ ਅਫਸਰ ਦਾ ਕਿਸੇ ਉਥੇ ਜਿੰਨੇ ਵੀ ਹਵਾਲਾਤੀਆ ਨੇ ਚਾਹੇ ਕੋਈ ਕੈਦੀ ਹੈ ਇਹ ਮੇਰੇ ਕਰਕੇ ਕਿਸੇ ਨੂੰ ਤੰਗੀ ਦਾ ਸਾਹਮਣਾ ਕਰਨਾ ਪਿਆ ਮੈਂ ਉਸ ਗੱਲ ਦੀ ਵੀ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਸਾਡੇਰਾ ਬਿਆਸ ਮੁਖੀ ਆਏ ਤੇ ਉੱਥੇ ਵੀ ਕਿੰது ਪ੍ਰਸਤੋ ਕੀਤਾਗਾ ਪੰਜਾਬੀ ਮੇਰੀ ਮਿਹਨਤੀ ਸੁਣ ਲਿਓ ਜੀ ਅਗਲੀ ਗੱਲ ਸੁਣ ਲਿਓ ਔਰ ਜਿੱਲ ਦੀਆਂ ਗਹਿਰਾਈਆਂ ਤੋਂ ਸੰਤਾਂ ਮਹਾਂਪੁਰਸ਼ਾਂ ਦਾ ਦੇਸ਼ ਦੁਨੀਆ 'ਚ ਬੈਠੇ ਗੁਰਨਾਨਕ ਨਾਮ ਲੈਵਾ ਸੰਗਤ ਦਾ ਜਿਨ੍ਹਾਂ ਨੇ ਮੇਰੇ ਸਤਿਕਾਰਯੋਗ ਧਰਮ ਪਤਨੀ ਜੀ ਨੂੰ ਸੁਨੇਹਾ ਕਰ ਦੇ ਗਏ ਔਰ ਇੱਕੋ ਮੈਸੇਜ ਦਿੰਦੇ ਸੀ ਐਮਐਲਏ ਸਾਹਿਬ ਨੂੰ ਕਨੀਬ ਕੌਰ ਨੂੰ ਕਿ ਕਬਰਾਹੀ ਨਾ ਤਗੜਾ ਹੋ ਕੇ ਨਿਕਲੂਗਾ ਔਰ ਉਹ ਬਲ ਜੋ ਮਿਲਿਆ ਹੈ ਨਾ ਜੀ ਉਹ ਸ਼ਬਦਾਂ 'ਚ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ ਔਰ ਦਿਲ ਦੀਆਂ ਗਹਿਰਾਈਆਂ 'ਚੋਂ ਨਾ ਮੇਰੀ ਪ੍ਰਮੋ ਇਹ ਔਕਾਤ ਹੈ ਨਾ ਮੇਰੀ ਇਹ ਹیثیت ਹੈ ਨਾ ਮੈਂ ਕੋਈ ਐਡਾ ਵੱਡਾ ਕੋਈ ਆਪ ਦੇ ਆਪ ਨੂੰ ਲੀਡਰ ਸਮਝਦਾ ਹੈ ਇਹ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਹਮ ਰੁੱਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤ ਗੁਰ ਸੰਗ ਕੀਰੇ ਹਮ ਖਾਪੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਬਾਬਾ ਜੀ ਪਿਆਰ ਵਾਲੇ ਮੇਰੇ ਕੋਲ ਮੇਰੇ ਨੂੰ ਮਿਲਣ ਆ ਕੇ ਮੇਰੀ ਤਾਂ ਕਾਹਦੀ ਕੋਈ ਨਹੀਂ ਯਾਰ ਮੈਂ ਤਾਂ ਮਾੜਿਆਂ ਤੋਂ ਮਾੜਾ ਨਿਮਾਣੇ ਨਾ ਚੀਚ ਇਨਸਾਨ ਆ ਮਤਲਬ ਜਿਹੜਾ ਸਭ ਤੋਂ ਤੁਸੀਂ ਕਹਿ ਲਓ ਨਾ ਮਾੜਾ ਉਹਦਾ ਤੋਂ ਵੀ ਮਾੜਾ ਮੈਂ ਨਗਰ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਐਨਾ ਪਿਆਰ ਦਿੱਤਾ ਜਿਹੜੀ ਉਹ ਜਾਦੂ ਦੀ ਜੱਫੀ ਪਾ ਕੇ ਗਏ ਨਾ ਉਹ ਸ਼ਬਦਾਂ ਨਾਲ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ। ਔਰ ਮੈਨੂੰ ਸਮੂਹ ਕੇ ਸੰਤਾ ਨਾ ਪੁਰਸ਼ਾਂ ਦਾ ਸੰਤ ਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ ਭਗਤ ਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਵਕ ਵਕ ਥਾਵਾ ਤੇ ਮੇਰੇ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ ਮੈਂ ਸਭ ਦਾ ਧੰਨਵਾਦ ਕਰਦਾ। ਔਰ ਮੈਂ ਫੇਰ ਸਮੂਚੀ ਸੰਗਤ ਦਾ ਤੁਸੀਂ ਕੱਲ ਵੀ ਆਏ ਤੁਸੀਂ ਅੱਜ ਵੀ ਆਏ ਤੁਹਾਨੂੰ ਵੀ ਲੱਗਦਾ ਸੀ ਪਤਾ ਨਹੀਂ ਛੱਡਣਗੇ ਕਿ ਨਹੀਂ ਛੱਡਣਗੇ ਤੇ ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਉਹ ਅਗਲਾ ਪਰਚਾ ਕਿਹੜਾ ਦੇਣਾ ਨਹੀਂ ਤੇ ਨਾਲ ਜਿਹੜਾ ਦੇਣਾ ਦੇ ਦਿਓ ਫੇਰ ਦੱਸ ਦਿਨ ਸਹੀ ਔਰ ਮੈਂ ਅੱਜ ਵੀ ਤੁਹਾਨੂੰ ਕਹਿਣਾ ਭਗਵੰਤਬਾਨ ਨੂੰ ਮਿੱਤਰਾ ਭਗਵੰਤਬਾਨ ਨੂੰ ਇੱਕ ਸਨਿਆ ਹੈ ਮੈਂ ਤਾਂ ਉਹ ਤਰੀ ਵਾਲੇ ਬੰਗਲ ਖਾ ਕੇ ਗੁਜ਼ਾਰਾ ਕਰ ਲਿਆ ਤੇਰਾ ਕੀ ਬਣੂ ਸੰਬਾ ਮੇਰੀ ਆਖ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ ਐਕਸਰਸਾਈਜ਼ ਮੰਤਰੀ ਨੂੰ ਬੇਨਤੀ ਆਰ ਭਾਰਤੀ ਮੈਨੂੰ ਠੇਕੇ ਖਲਾ ਦਿਓ ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ ਇਹਦੀਆਂ ਨਿਕਲਣੀਆਂ ਠੀਕਾ ਔਰ ਮੈਂ ਹੈਰਾਨ ਹੋ ਗਿਆ ਅੰਦਰ ਤਾਂ ਮੈਨੂੰ ਦਿੱਤਾ ਸੀ 6 ਮਹੀਨਾ ਚਿੱਕਾ ਹੀ ਮਾਰੀ ਗਿਆ ਮਜੂਤੀਆਂ ਐ ਮਜੂਤੀਆਂ ਆ ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਗਾ ਹੀ ਮਾਰੀ ਗਿਆ ਕਿੱਥੇ ਮਜੂਤੀਆਂ ਦਿੱਤੇ ਆਈ ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ ਕਹਿੰਦਾ ਮਜੂਤੀ ਦਾ ਸਰਾਨਾ ਮੰਗਦਾ ਥੋੜੇ ਪੋਤਾ ਸਰਾਨੇ ਦੋ ਸੀ ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਮ ਲਿਖਿਆ ਸੀ ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਮ ਲਿਖਿਆ ਸੀ ਤੇ ਇੱਕ ਮੋਜ ਨਾਲ ਕੇ ਥੱਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਮ ਲਿਖਿਆ ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ ਕਹਿੰਦਾ ਗਾਰਲਿਕ ਬਰੈਡ ਮੰਗਦਾ ਸੀ ਓ ਗੁਰੂ ਆ ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ ਜਦੋਂ ਤੂੰ ਗਾਰਲਿਕ ਬਰੈਡ ਕਹਤੀ ਅੱਧਿਆ ਅੱਧਾ ਜੇਲ ਬਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ ਭਾਵੇਂ ਮੈਂ ਨਹੀਂ ਖਾਂਦਾ ਸੀ ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ ਇਸ ਲਈ ਨਾ ਇਹਨਾਂ ਨੂੰ ਕੋਈ ਕੰਮ ਕਰ ਲਓ ਪੰਜਾਬ ਦੇ ਭਲੇ ਦਾ 6 ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ ਮਜੀਠੀਆ ਹੈ ਮਜੀਠੀਆ ਆ ਮਜੀਠੀਆ ਹੈ ਮੈਂ ਕਹਾਂ ਜਿੱਦ ਦਿਨ ਮਜੀਠੀਆ ਆ ਗਏ ਤੇ ਤਾਂ ਟੜਕੂ ਵੱਜ ਜਾਣਾ ਆ ਗਏ ਤੇ ਤਾਂ ਟੜਕੂ ਵੱਜ ਜਾਣਾ ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ ਔਰ ਤੁਹਾਨੂੰ ਮੈਂ ਇੱਕ ਗੱਲ ਹੋਦਾ ਆ ਤੁਹਾਨੂੰ ਵੜਨ ਦਿੱਤਾ ਅੰਦਰ ਕੱਲ ਪ੍ਰੈਸ ਨੂੰ ਕੱਲ ਪ੍ਰੈਸ ਨੂੰ ਮੇਰੀ ਬੜੇ ਧਿਆਨ ਨਾਲ ਗੱਲ ਸੁਣੇ ਇੱਕ ਅਫਸਰ ਮਾਨ ਸਾਹਿਬ ਤੁਸੀਂ ਤਾਂ ਜਾਣਦੇ ਹੋ ਉਹ ਨੂੰ ਬੜਾ ਕਲਾਕਾਰ ਹੈ ਜੀ ਉਹਦੀ ਆਡੀਓ ਵੀ ਵਾਇਰਲ ਹੋਈ ਹੈ ਮਤਲਬ ਨੌ ਲੈਣ ਦੀ ਤਾਂ ਲੋਟ ਵੀ ਸਮਝਦੇ ਹੋ ਉਹ ਅੰਦਰ ਸੀ ਨਹੀਂ ਨੌ ਨੂੰ ਨਹੀਂ ਲੈਣਾ ਫਿਰ ਸਮਝਣ ਵਾਲੇ ਸਮਝਦਾ ਤੁਸੀਂ ਸਮਝਦਾਰ ਤੁਸੀਂ ਕਿਹੜਾ ਕੋਈ ਭਗਵਾਨਤ ਵਾਂਗੂ ਬੇਸਮਝ ਜੀ ਦੀ ਆਡੀਓ ਵਾਇਰਲ ਹੋਈ ਸੀ ਜਿਹੜਾ ਲੋਕ ਸੰਕਰ ਦਾ ਘਾਨ ਕਰਨਾ ਚਾਹੁੰਦਾ ਸੀ ਉਹ ਅੰਦਰ ਬੈਠਿਆ ਸੀ ਸਪ੍ਰੈਸ ਨੂੰ ਪੁਲਿਸ ਦੀ ਗੱਡੀ 'ਚ ਲੈ ਕੇ ਗਏ ਬਾਬਾ ਜੀ ਨੂੰ ਪਿਛਲੀ ਵਾਰੀ ਜਦ ਪਹਿਲੀ ਵਾਰੀ ਮੈਨੂੰ ਮਿਲਣ ਆਏ ਬਾਬਾ ਜੀ ਦੀ ਗੱਡੀ ਡਿਉੜੀ ਢਕਾਈ ਕੱਲ ਬਾਬਾ ਜੀ ਦੀ ਸਿਕਿਉਰਿਟੀ ਨੂੰ ਕੰਪਰਮਾਈਜ਼ ਕੀਤਾ ਕੱਲ ਜੇ ਬਾਬਾ ਜੀ ਤੇ ਖੁਦਾ ਦਾ ਕਾਸਤਾ ਕੋਈ ਸ਼ਰਾਰਤ ਕਿਸੇ ਤਰੀਕੇ ਦੀ ਕਰ ਜਾਂਦਾ ਸਿਕਿਉਰਿਟੀ ਉਹਨਾਂ ਦੀ ਬਾਹਰ ਰੋਕਦੀ ਗੱਡੀ ਪਿੱਛੇ ਰਕਾਈ ਜਿਹੜਾ ਬੈਰੀਕੇਟਿੰਗ ਸੀ ਹੋਰ ਪਿੱਛੇ ਕੀਤਾ ਬਾਬਾ ਜੀ ਨੂੰ 익ਸਪੋਜ਼ ਕੀਤਾ ਕਿ ਬਾਬਾ ਜੀ ਨੂੰ ਜਿੱਥੇ ਕੁਝ ਪੱਤਰਕਾਰ ਤਾਂ ਜੈਨਮਨ ਸੀ ਕਈਆਂ ਨੂੰ ਵੜਨ ਵੀ ਨਹੀਂ ਦਿੱਤਾ ਤੁਹਾਨੂੰ ਸਾਰਿਆਂ ਨੂੰ ਵੜਨ ਦਿੱਤਾ ਕਲੰਦਰ ਸਿਲੈਕਟਿਵ ਆ ਬਾਲ ਸਿੰਘ ਸਾਹਿਬ ਦਾ ਧੰਨਵਾਦੀ ਹੈ ਜਿਹੜਾ ਗੱਡੀ 'ਚ ਮਠਮਕੇ ਲੈ ਕੇ ਜਾਂਦੇ ਸੀ ਮੈਨੂੰ ਪਤਾ ਲੱਗਾ ਪੱਤਰਕਾਰ ਦੱਸ ਦਿੰਦੇ ਨੇ ਮੇਰੇ ਵੀ ਸੂਤਰ ਨੇ ਮੇਰੇ ਸੂਤਰ ਤਾਂ ਬਹੁਤ ਦੂਰ ਦੂਰ ਤੱਕ ਨੇ ਮੇਰੇ ਸੂਤਰ ਇਹ ਵੀ ਦੱਸਦੇ ਆ ਹਰਾਣ ਹੋ ਗਏ ਕਿੰਨੇ ਜਦੋਂ ਤੁਸੀਂ ਗਿਣਤੀ ਮਾਰ ਕੇ ਕਿੰਨੇ ਕੈਮਰੇ ਲਾਏ ਹੋਣੇ ਨਹੀਂ ਕੈਮਰੇ ਦੱਸੋ ਕਿੰਨੇ ਲਾਏ ਆ ਆ ਕਿੰਨੇ ਕ ਲਾਏ ਹੋਣੇ ਬੁੱਚੀ ਕੈਮਰੇ ਕਲਾ ਜੱਟ ਨੂੰ ਵੇਖਣਾ ਮੈਂ ਆਪਣੀ ਘਰ ਦੀ ਨੂੰ ਕਿਹਾ ਮੈਂ ਇਹਨਾਂ ਦਾ ਤੂੰ ਨਹੀਂ ਘਰ ਦੀ ਲਵਾਏ ਮੈਨੂੰ ਵੇਖ ਤੂੰ ਕਮਾਲ ਹੋ ਗਈ ਵੇਖੋ اور ਉਸ ਕੈਮਰੇ ਚ ਗੈਰ ਕਾਨੂੰਨੀ ਕੰਮ ਕਰਦੇ ਸੀ ਮੈਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਜਾਊਂਗਾ ਪ੍ਰਾਈਵੇਟ ਥਿਊਇੰਗ ਅਨੋਥਰਾਇਜ਼ ਲੋਗ ਆ ਸੀ ਜੁਡੀਸ਼ੀਅਲ ਕਸਟਡੀ ਚ ਸਹੀਂ ਤੁਸੀਂ ਵੇਖੋ ਮੈਨੂੰ ਮੈਂਟਲੀ ਇਹ ਸਮਝਦੇ ਸੀ ਕਿ ਮਜੀਠੀਏ ਨੂੰ ਹੁਣ ਤੋੜ ਲਾਂਗੇ ਤੋੜਨ ਦਾ ਤਰੀਕਾ ਕੀ ਦੋ ਮੁਲਾਕਾਤਾਂ ਪਰਿਵਾਰ ਦੀ ਹਫਤੇ ਦੀ ਅਲਾਊਟ ਹੈ ਮੈਨੂੰ ਨਹੀਂ ਮਿਲਣ ਦਿੰਦੇ ਸੀ ਤੁਰਦੇ ਸਾਹਮਣੇ ਆ ਜੇਲ੍ਹ ਕੋ ਬਾਹਰ ਮੋੜਦੇ ਸੀ ਮੇਰੇ ਰਿਸ਼ਤੇਦਾਰਾਂ ਨੇ ਵਕੀਲਾ ਦੀ ਮੁਲਾਕਾਤ ਲਾਉਣਾ ਮੇਰੇ ਤੇ ਕੇਸ ਕਰ ਦੇਣਾ ਮਗਰ ਵਕੀਰ ਨੂੰ ਨਹੀਂ ਮਿਲਣ ਦੇਣਾ ਮਤਲਬ ਇਹ ਜੇ ਗੈਰ ਕਾਨੂੰਨੀ ਕੰਮ ਕੀਤੇ ਜਦ ਕਿ ਅਸੀਂ ਸੀਗੇ ਜੁਡੀਸ਼ੀਅਲ ਕਸਟਡੀ ਚ ਮੇਰੇ ਮਨੁੱਖੀ ਅਧਿਕਾਰਾਂ ਦਾ ਕਾਹਨੇ ਮੈਂ ਨਹੀਂ ਕਹਿ ਰਿਹਾ ਇੱਕ ਜੱਜ ਸਾਹਿਬ ਜਿਹੜੇ ਇਨਸਪੈਕਸ਼ਨ ਤੇ ਆਏ ਉਹ ਕਰਕੇ ਗਏ ਮੈਂ ਤਦੇ ਤੁਹਾਨੂੰ ਕਹਿਣਾ ਇਹ ਗੁਰੂ ਸਾਹਿਬ ਦੀ ਤੇ ਥੋੜੀ ਅਰਦਾਸਾਂ ਬੇਨਤੀਆਂ ਦੀ ਬਹੁਤ ਵੱਡੀ ਕਿਰਪਾ ਹੋਈ ਆ ਜਿਹੜਾ ਮੈਂ ਜੂੰਦਾ ਬਾਹਰ ਆ ਗਿਆ ਔਰ ਭਗਵੰਤ ਮਾਨ ਦਾ ਜੇ ਵਾਸਤ ਚੱਲੇ ਜਿਵੇਂ ਸਿੱਧੂ ਮੂਸੇਵਾਲਾ ਮਰਵਾਇਆ ਸੀਦਾ ਮੈਨੂੰ ਵੀ ਮਰਵਾ ਸਕਦਾ ਇਹ ਮੇਰੀ ਹਰ ਤਰੀਕੇ ਨਾਲ ਸਿਕਿਉਰਟੀ ਕੰਪਰੋਮਾਈਜ਼ ਕਰਕੇ ਕਿਉਂਕਿ ਉਹ ਤਾਂ ਚੁੱਪ ਕਰਾ ਨਹੀਂ ਸਕੇ ਕੇਸ ਦੇ ਲੈ ਇਹਨੂੰ ਸੀਗਾ ਪੰਜਾਬੀ ਇਹਨੂੰ ਇਹਨੂੰ ਪਤਾ ਕਿ ਕਿੱਥੇ ਪੰਜਾਬੀ ਕੇਸਾਂ ਤੋਂ ਡਰਦੇ ਸਾਨੂੰ ਤਾਂ ਜਿੰਨਾ ਚੜੋਂਗੇ ਰਗੜਾ ਉਨਾ ਹੀ ਕੰਮ ਵਧਣਾ ਫਿਰ ਹਾਂਜੀ ਇਸ ਲਈ ਮੈਂ ਪਗਵੰਤਬਾਨ ਨੂੰ ਇੱਕ ਗੱਲ ਦੱਸਣਾ ਚਾਹੁੰਨਾ ਨਾ ਮਜੀਠੀਆ ਰੁਕੂਗਾ ਨਾ ਮਜੀਠੀਆ ਝੁਕੂਗਾ ਮਜੀਠੀਏ ਨੇ ਪੰਜਾਬ ਦੀ ਗੱਲ ਪੰਜਾਬ ਦੇ ਕਿਸਾਨ ਦੀ ਗੱਲ ਪੰਜਾਬ ਦੇ ਨੌਜਵਾਨ ਦੀ ਗੱਲ ਪੰਜਾਬ ਦੇ ਮੁਲਾਜ਼ਮ ਦੀ ਗੱਲ ਪੰਜਾਬ ਦੇ ਵਪਾਰੀ ਦੀ ਗੱਲ ਪੰਜਾਬ ਦੇ ਮਜ਼ਦੂਰ ਦੀ ਗੱਲ ਪੰਜਾਬ ਦੇ ਲਾਅਨ ਆਰਡਰ ਦੀ ਗੱਲ ਥੋਕ ਵਜਾ ਕੇ ਕਰੂੰਗਾ ਤੇ ਤੇਰੇ ਖਿਲਾਫ ਜ਼ੀਰੋ ਕੰਪਰੋਮਾਈਜ਼ ਤੇ ਜ਼ੀਰੋ ਟੋਲਰੈਂਸ ਦੀ ਪਾਲਿਸੀ ਰੱਖੂੰਗਾ ਗੱਲ ਪੰਜਾਬ ਦੀ ਆਊਗੀ ਪੰਜਾਬ ਦੇ ਮੁੱਦੇ ਤੇ ਤੂੰ ਕਈ ਲੀਡਰਾਂ ਨਾਲ ਸੌਦੇ ਕਰਕੇ ਚੁੱਪ ਕਰਾ ਸਕਦਾ ਰਾਤ ਦੇ ਹਨੇਰੇ 'ਚ ਮਿਲ ਸਕਦਾ ਮੈਂ ਤੈਨੂੰ ਠਾ ਠਾ ਵੱਜੂ ਔਰ ਆਪਕੋ ਸਵਾਲ ਕੋਲ ਸਿਕਿਉਰਟੀ ਵਿਡਰਾਅ ਕਰਨੀ ਹੈ ਸਿਕਿਉਰਟੀ ਵਿਡਰਾਅ ਕਰਨੀ ਮਿੱਤਰਾ ਗੋਲੀ ਮਰਵਾਣੀ ਹੈ ਗੋਲੀ ਮਰਵਾ ਲਈ ਜਿੱਥੇ ਤੇਰਾ ਵਸ ਚੱਲਦਾ ਵਸ ਜ਼ੋਰ ਲਾ ਲਈ ਨਗਰ ਜਿੱਦ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਫੇਰ ਰਚੀ ਕਾ ਕੱਢੀ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸੁਮੁੱਚੀ ਆਪੋਜੀਸ਼ਨ ਦਾ ਮੇਰੇ ਕੋਲ ਜੋ ਗਲਬ ਚ ਨਹੀਂ ਜਾਖੜ ਸਾਹਿਬ ਦਾ ਕੈਪਟਨ ਅਮਰਿੰਦਰ ਸਿੰਘ ਜੀ ਦਾ ਖਾਸ ਤੌਰ ਤੇ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਆਪਣੇ ਸਤਿਕਾਰਯੋਗ ਭੈਣ ਜੀ ਦਾ ਸੁਖਪਾਲ ਖੈਰਾ ਸਾਹਿਬ ਦਾ ਬਿੱਟੂ ਜੀ ਦਾ ਹਾ ਜੰਨੀ ਸਾਹਿਬ ਦਾ ਮੇਰੇ ਹੱਕ 'ਚ ਬੋਲੇ ਫਿਰ ਜੋਰ ਪੈ ਗਿਆ ਤੇ ਮੁੜਨਾ ਪੈ ਗਿਆ ਮਗਰ ਭਾਵਨਾ ਮੈਂ ਸਮਝ ਗਿਆ ਚੰਨੀ ਸਾਹਿਬ ਹਾਂਜੀ ਯਾਕਰ ਸਾਹਿਬ ਦਾ ਮੈਂ ਕਹਤਾਂ ਹਾਂ ਲਿਸਟ ਮੇਰੀ ਕਿੱਥੇ ਸੌਰੀ ਮੈਨੂੰ ਤੂੰ ਕਿ 7 ਮਹੀਨੇ ਜਦੋਂ ਬੰਦੇ ਨੂੰ ਬੰਦ ਰੱਖੋ ਨਾ ਤੇ ਹਵਾ ਨਾ ਲੱਗਣ ਦਿਓ ਉਹ ਦਿਮਾਗ ਵੀ ਥੋੜਾ ਤਰੁਣ ਚੁੱਕ ਸਾਹਿਬ ਦਾ ਹੋਰ ਕਿਹੜੇ ਕਿਹੜੇ ਸੀ ਯਾਰ ਉਹਨੂੰ ਕਿੱਥੇ ਆਪਣਾ ਬੜੇ ਹਾਂਜੀ ਬਾਜਵਾਦ ਸਾਹਿਬ ਦਾ ਔਰ ਖੈਰਾ ਸਾਹਿਬ ਨੇ ਤਾਂ ਮੈਂ ਕਹਿੰਦਾ ਵਾਕ ਤੇ ਮੈਂ ਵੀ ਕਹਿੰਦਾ ਕਿਸੇ ਆਹ ਹਿੰਮਤ ਨਾਲ ਦਲੇਰੀ ਨਾਲ ਪੰਜਾਬ ਦੀ ਗੱਲ ਕਰਨ ਦਾ ਜੇ ਕੋਈ ਗੱਲ ਰੱਖ ਰਿਹਾ ਤੇ ਇਹ ਖੈਰਾ ਸਾਹਿਬ ਹੋ ਗਏ ਜਾਖਰ ਸਾਹਿਬ ਹੋ ਗਏ ਆਸ਼ੂ ਜੀ ਦਾ ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿਆ ਤੁਹਾਨੂੰ ਹਰਾਣ ਹੋਗੇ ਤੁਸੀਂ ਸੁਣ ਕੇ ਕਿ ਅੱਧੀ ਆਮ ਆਦਮੀ ਪਾਰਟੀ ਮੈਨੂੰ ਸੁਨੇਹਾ ਖਿਲਾਉਂਦੀ ਸੀ ਕਿ ਸਾਡੇ ਆਲਾ ਦਾ ਕਮਲਾ ਅਸੀਂ ਤੇਰੇ ਨਾਲ ਆ ਔਰ ਮੈਂ ਬੜੀ ਜਲਦੀ ਉਹ ਚਿਹਰੇ ਤੁਹਾਡੇ ਸਾਹਮਣੇ ਆਉਣਗੇ ਕਾਂਗਰਸ ਦਾ ਕਾਂਗਰਸ ਦੀ ਵੱਡੀ ਲੀਡਰਸ਼ਿਪ ਦਾ ਜਿਹੜਾ ਆਈ ਤਰੀਕ ਤੇ ਮੇਰੇ ਬਾਰੇ ਪੁੱਛਦੇ ਸੀ ਪਤਾ ਲੈਂਦੇ ਸੀ ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਉਹਨਾਂ ਦਾ ਅੰਦਰ ਹੈਗਾ ਹੀ ਹਮੇਸ਼ਾ ਪੋਜ਼ਿਟਿਵ ਮੇਰਾ ਸਾਥ ਦੇਣ ਦੀ ਗੱਲ ਕੀਤੀ ਭਾਜਪਾ ਦੇ ਆਗੂਆਂ ਦਾ ਇਸ ਲਈ ਇਹ ਲਬਜਾ ਨਾਲ ਮੈਂ ਧੰਨਵਾਦ ਹੀ ਨਹੀਂ ਕਰ ਸਕਦਾ ਉਹਨਾਂ ਦਾ ਇਹ ਸਾਰੇ ਪੰਜਾਬ ਦੀ ਲੜਾਈ 'ਚ ਜਿਹੜੇ ਖੜੇ ਆ ਔਰ ਮੈਂ ਖਾਸ ਤੌਰ ਤੇ ਦੇਖੋ ਮੈਂ ਆਪਦੀ ਧਰਮ ਪਤਨੀ ਜੀ ਦਾ ਇਹ ਮੈਂ ਅੱਜ ਰਿਕਾਰਡ ਤੇ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਸਾਹਮਣੇ ਵਾਕੇ ਜੇ ਇੱਕ ਧਰਮ ਪਤਨੀ ਥੋਡੀ ਘਰ ਦੀ ਸਿਆਣੀ ਹੋਵੇ ਚੰਗੀ ਹੋਵੇ ਸੂਝਵਾਲ ਹੋਵੇ ਜਿੰਨਾ ਤੰਗ ਇਹਨੂੰ ਪੁਲਸ ਵਾਲਿਆਂ ਨੇ ਕੀਤਾ ਔਰ ਤਗੜੇ ਹੋ ਕੇ ਇਨੇ ਧੀਆਂ ਪੈਣਾ ਨੂੰ ਤੰਗ ਕਰਨ ਦਾ ਇੱਥੇ ਰਿਵਾਜ ਨਹੀਂ ਰਿਹਾ ਜੀ ਪੰਜਾਬ ਦੀ ਧਰਤੀ 'ਤੇ ਭਾਵੇਂ ਕੋਈ ਕਿੱਡੇ ਤੋਂ ਕਿੱਡਾ ਵੱਡਾ ਦੁਸ਼ਮਣ ਹੋਵੇ ਮਗਰ ਜਿੰਨੀ ਇਹਨੂੰ ਪਰੇਸ਼ਾਨੀ ਮੇਰੇ ਕਲ ਕੇ ਝਲਣੀ ਪਈ ਔਰ ਹਲਕੇ ਦੇ ਲੋਕਾਂ ਨੂੰ ਮੇਰਿਆਂ ਨੂੰ ਸਿਰਫ ਇਸ ਗੱਲ ਦੇ ਪਰਚੇ ਦਿੱਤੇ ਗਏ ਕਿ ਕਿ ਉਹ ਮਜੀਠੀਆ ਦੇ ਨਾਲ ਕਿਉਂ ਖੜੇ ਆ ਇਹਨੇ ਹਰੇਕ ਦਾ ਜਿੱਥੇ ਪਹੁੰਚ ਕੀਤੀ ਤੁਹਾਡਾ ਸਬਦ ਆਪਦੀ ਜਿਹੜੀ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਮੇਰੀ ਤਾਂ ਕੁਰਸੀ ਵੀ ਖੋਲੀ ਇਹਨਾਂ ਨੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜੀ ਨੇ ਮੇਰੀ ਕੁਰਸੀ ਖੋਈ ਉਹ ਮੇਰੇ ਤੋਂ ਵੀ ਕਾਬਲ ਨਿਕਲੇ ਇਸ ਲਈ ਮੈਂ ਔਨ ਰਿਕਾਰਡ ਆਪ ਦੀ ਧਰਮ ਪਤਰੀ ਜੀ ਦਾ ਮਜੀਠੇ ਹਲਕੇ ਦੇ ਸਮੁੱਚੇ ਆਪ ਦੇ ਵਰਕਰਾਂ ਦਾ ਜਿਨ੍ਹਾਂ ਨੇ ਮੇਰੇ ਕਰਕੇ ਪਰਚੇ ਕਰਾ ਲਏ ਨਾਲੇ ਹਲੇ ਵੀ ਕੈਫ ਆਈ ਆਰ ਕਹਿੰਦੇ ਉੱਪਰ ਰੱਖੀ ਆ ਜਿਹੜਾ ਤੁਹਾਡੇ ਨਾਲ ਮੇਰੇ ਤੋਂ ਵੱਧ ਫੋਟੋ ਖਚਾਉ ਮਨਪ੍ਰੀਤ ਤੇਰੇ ਅਰਗੇ ਫੇਰ ਕਿੱਥੇ ਪਰਚੇ ਚਲਾਉਣ ਆਪਰੇ ਇਸ ਲਈ ਸਮੂੱਚੀ ਸ਼ਰੋਮਨੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਔਰ ਖਾਸ ਤੌਰ ਤੇ ਆ ਜਿੱਥੋਂ ਬੋਲਿਆ ਸੀ ਕਿ ਮਜੀਠੀਆ ਡਾਕਟਰ ਨਹੀਂ ਰੱਖਦਾ ਮਜੀਠੀਆ ਤੇ ਨਾਲ ਵਕੀਲ ਰੱਖਦਾ ਆ ਮੇਰੇ ਵਕੀਲ ਸਾਹਿਬ ਸਤਕਾਰਯੋਗ ਵੱਡੇ ਚੀਮਾ ਸਾਹਿਬ ਰਜਿੰਦਰ ਸਿੰਘ ਚੀਮਾ ਸਾਹਿਬ ਸਾਡੇ ਸਤਕਾਰਯੋਗ ਮੁਰਲੀਧਰ ਸਾਹਿਬ ਸਤਕਾਰਯੋਗ ਸਾਡੇ ਸੋਪਤੀ ਜੀ ਮੈਨੂੰ ਲੱਗਦਾ ਇਹ ਵੀ ਦੁਖੀ ਆ ਖੜਾ ਇਹ ਰੋਜ਼ ਹੀ ਪੰਗਾ ਲੈ ਲੈਣਾ ਹੁਣ ਫੇਰ ਗੱਡੀ 'ਚ ਬੈ ਕੇ ਕਹੂੰਗਾ ਅੱਜ ਫੇਰ ਲੱਗਦਾ ਕੁਝ ਏਰ ਚੜ ਕਰਤੀ ਸਤਿਕਾਰਯੋਗ ਅਰਸ਼ ਕਲੇਰ ਸਾਹਿਬ ਅਰਸ਼ ਚੀਮਾ ਸਾਹਿਬ ਆ ਸਾਡੇ ਅਗਰਵਾਲ ਸਾਹਿਬ ਦਿੱਲੀ ਤੋਂ ਹੋਗਾ ਬਰਵਾ ਅਗਰਵਾਲ ਸਾਹਿਬ ਦਾ ਨੌਪੁਰਾ ਜੀ ਤੋਂ ਠੀਕ ਸਾਡੇ ਜਿਹੜੇ ਇੰਟਰਵਿਊ ਕੋਲ ਟਾਂਡ ਕਰਦ ਨੇ ਇਕਰ ਅਗਰਵਾਲ ਸਾਹਿਬ ਤੇ ਗਰਗ ਸਾਹਿਬ ਔਰ ਹਾਂਡੂ ਜੀ ਯੋਗਿੰਦਰ ਹਾਂਡੂ ਜੀ ਸਾਡੇ ਤਨੂਆ ਸਾਹਿਬ ਸਾਡੇ ਵੱਡੇ ਹੰਡੂ ਸਾਹਿਬ ਆਰ ਕੇ ਆਂਡੂ ਸਾਹਿਬ ਮੇਰੀ ਬੜੀ ਲੰਮੀ ਭਾਈ ਸਰਕਾਰ ਦੇ ਖਿਲਾਫ ਕਿਤੇ ਲੜਾਈ ਲੜਨੀ ਸੌਕੀ ਨਾ ਸਕਦੇ ਤਾਂ ਭੱਜ ਜਾਂਦੇ ਆ ਕਈ ਹੁੰਦੇ ਨਾ ਜਿਹੜਾ ਸੌਦਾ ਕਰ ਜਾਂਦੇ ਆ ਜਿਹੜਾ ਜੇ ਥਾਲੀ 'ਚ ਖਾਂਦੇ ਆ ਉਸ 'ਚ ਛੇਕ ਕਰਦੇ ਆ ਫਿਰ ਕੁਝ ਟੁਕੜਿਆਂ ਵਾਲੀ ਭੱਜ ਜਾਂਦੇ ਆ ਆ ਤੈਨੂੰ ਪਤਾ ਹੀ ਹੈ ਭਰਾ ਜਿਹੜੇ ਸਕੂਟਰੀ ਤੋਂ ਕਿੱਧਰ ਚੜ ਕੇ ਤੇ ਕੱਲ ਅੱਜ ਮੈਂ ਹੋਰ ਦੱਸ ਦਿਆਂ ਰੇਣਾ ਤੁਹਾਡੇ ਨਾਲ ਵੀ ਨਹੀਂ ਮੈਂ ਜਾਣਦਾ ਬੰਦਿਆਂ ਦੀ ਰਗ ਰਗ ਨਾਲ ਵਾਕਿਫ ਆ ਭਾਜ ਇਹਨਾਂ ਨੇ ਫੇਰ ਜਾਣਾ ਅਗਲੇ ਸਟੇਸ਼ਨ ਤੇ ਕਿਉਂਕਿ ਇਹ ਸਰਕਾਰਾਂ ਨਾਲ ਚੱਲਦੇ ਆ ਇਸ ਲਈ ਚਲੋ ਤੁਹਾਡਾ ਸਭ ਦਾ ਭਾਈ ਤੁਸੀਂ ਪ੍ਰੈਸ ਵਾਲੇ ਆਈ ਵਾਰੀ ਆਉਂਦੇ ਸੀ ਮਾਨ ਸਾਹਿਬ ਉਹ ਦੂਜੇ ਨਹੀਂ ਆਏ ਦੋ ਬੰਦੇ ਤੁਹਾਡੇ ਕਪੂਪੁੰਦਰ ਤੇ ਭੂਪਾ ਨਹੀਂ ਦਿਖਦਾ ਕਿੱਥੇ ਭੂਪਾ ਭੂਪੁੰਦਰ ਹੀ ਰਿਹਿਆ ਉਹ ਕਿੱਥੇ ਭੂਪਾ ਉਹ ਕੱਟਾਂ ਨਵਾਦ ਕਰ ਕੱਲ ਪੁਲਿਸ ਨੇ ਭਾਵੇਂ ਸਿਖਾਇਆ ਤਾਂ ਬੜਾ ਮਗਰ ਕੰਮ ਪੁੱਠਾ ਪੈ ਗਿਆ ਬਾਬਾ ਜੀ ਵਾਲਾ ਮਹਾਪੁਰਸ਼ਾਂ ਨਾਲ ਪੰਗੇ ਲੈਂਦੇ ਸੀ ਨਾ ਔਰ ਗਲਤ ਕੰਮ ਕੀਤਾ ਜੀ ਦੇਖੋ ਸ਼ਤ ਪਹਿਲੀ ਵਾਰੀ ਹੋਇਆ ਔਰ ਮੈਂ ਅੱਜ ਵੀ ਕਹਿਣਾ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਇਹਦਾ ਗੁੱਸਾ ਨਾ ਕਰਿਓ ਮੁੱਖ ਮੰਤਰੀ ਦਾ ਇਹਦੀ ਖਾਦੀ ਪੀਤੀ ਚ ਮੈਨੂੰ ਲੱਗਦਾ ਇਹਨੇ ਫੇਰ ਟਵੀਟ ਕਰਤੀ ਔਰ ਬਿਆਸ ਚ ਤਾਂ ਤੁਸੀਂ ਸ਼ਰਾਬ ਸ਼ਰੂਫ ਛਡਾਉਂਦੇ ਹੋ ਤੇ ਇਹਦੀ ਭਰਤੀ ਕਰਾ ਲਓ ਨਾਲੇ ਹਾਂ ਜੀ ਨਹੀਂ ਚਲੋ ਸ਼ਰਾਬ ਇਹਦੀ ਇੱਕ ਮੈਂ ਗੱਲ ਦੱਸਾਂ ਇਹਦੀ ਜੇ ਸ਼ਰਾਬ ਛਡਾ ਸ਼ਰਾਬ ਦੀ ਹੈ ਨਾ ਤੇ ਸਾਡੀ ਸਤਿਕਾਰਯੋਗ ਗੁਰਪ੍ਰੀਤ ਕੌਰ ਭੈਣ ਜੀ ਵੀ ਸਾਡਾ ਸਤਿਕਾਰ ਕਰਨਗੇ ਧੰਨਵਾਦ ਕਰਨਗੇ ਔਰ ਨਾਲ ਹੀ ਮਾਤਾ ਜੀ ਵੀ ਕਰਨਗੇ ਕਿਉਂਕਿ ਮਾਤਾ ਜੀ ਦੀ ਵੀ ਝੂਠੀਆਂ ਸੋਹਾ ਖਾਂਦਾ ਰਿਆ ਇਸ ਲਈ ਬਾਬਾ ਜੀ ਨੂੰ ਤਾਂ ਹੀ ਕਹਿਣਾ ਕਿ ਹੁਣ ਵਿਆਹ ਸੇ ਨੂੰ ਰੱਖ ਲੋ 6 ਮਹੀਨੇ ਤੇ ਜਿਹੜਾ ਪਾਲਿਸ਼ ਪਾਲਿਸ਼ ਜੀ ਹੁੰਦਾ ਤੇ ਕੋਲੋ ਬਾਜੂ ਲਿਵਰ ਸ਼ਿਵਰ ਨਹੀਂ ਤਾਂ ਫਿਰ ਪਟਾਕੇ ਤਾਂ ਪਏ ਮੈਨੂੰ ਦੱਸਾ ਬਿਜਲਣ ਚਾਲੇ ਕੀ ਪੁੱਛਦੇ ਸੀ ਆਪ ਪੁੱਛ ਜੇ ਕੋਕਰਦੇ ਝੂਠ ਬੋਲਦੇ ਆ ਕਹਿੰਦਾ ਕਿ ਡਰੱਗ ਕੇਸ ਤੇ 판 ਡਰੱਗ ਕੇਸ ਮਾਮਾ ਹੀ ਇਹ ਵਿਜੀਲੈਂਸ ਦਾ ਤੇ ਤੂੰ ਡਰੱਗ ਨਹੀਂ ਗਈ ਜਨਾ ਤੂੰ ਲੋਕਾਂ ਨੂੰ ਮੂਰਖ ਸਮਝਦਾ ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ ਕਹਿੰਦਾ ਇਹ ਦੱਸ ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਦ ਇਹ ਡਾਕਟਰ ਕੋਲ ਜਾਂਦਾ ਤੈਨੂੰ ਇਹ ਦੱਸ ਤੈਨੂੰ ਫੋਰਟਿਸ ਕਿਹੜਾ ਬੰਦਾ ਜਾਣਦਾ ਇਹ ਦੱਸ ਕਿ ਸੀਐਮ ਸਿਕਿਉਰਟੀ ਚੋਂ ਤੈਨੂੰ ਕੌਣ ਕਹਾਣੀ ਦੱਸਦਾ ਮਾਮਜੀਤੀਆ ਵੱਡੇ ਆ ਜੋ ਇਹ ਦੀ ਤੁਹਾਨੂੰ ਦੱਸਦਾ ਮੇਰੇ ਵੀ ਸੂਤਰ ਨੇ ਜੇ ਮੈਂ ਆਪਦੇ ਸੂਤਰ ਹੀ ਮਾਰ ਲਿਆ ਤੇ ਆਪਰੇਸ ਵਾਲਿਆਂ ਨੂੰ ਪੁੱਛੋ ਤੇ ਗੱਡੀ ਚੱਲਦੀ ਕਿਥੇ ਸੂਤਰ ਨਹੀਂ ਮਰਨ ਦਈਦਾ ਔਰ ਮੈਂ ਅੱਜ ਵੀ ਤੁਹਾਨੂੰ ਦੱਸਦਾ ਅੱਜ ਸ਼ਾਇਦ ਗਿਆ ਨਾ ਉੱਥੇ ਬੰਬਈ ਹਾਂ ਅੱਜ ਇਹਨੇ ਕਿਉਂ ਖਬਰ ਅੱਜ ਤਾਂ ਲਾ ਕੇ ਦੋ ਪੈਗ ਬੱਲੀਏ ਆ ਕੇ ਚਾਰ ਪੈਗ ਬੱਲੀਏ ਅੱਜ ਚਾਰ ਜੀ ਹਾਂ ਜੀ ਕਿਨੇ ਮੈਂ ਕਹਿੰਦਾ ਜੀ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ ਜੋਰ ਤਾਂ ਸਵਾਦ ਆਵੇ ਜੇ ਤੂੰ ਆਪ ਲੜੇ ਤੇ ਤੈਨੂੰ ਵੱਟੋ ਵੱਟਣਾ ਨਾ ਭਜਾਉਣ ਮਜੀਠੇ ਵਾਲੇ ਇਹ ਪਹਿਲਾਂ ਵੀ ਤੂੰ ਕੱਟ ਕਰ ਲਿਆ ਮਜੀਠੇ ਪਹਿਲਾਂ ਇੱਥੇ ਇਹ ਮੈਂ ਗਿਲ ਦੀਆਂ ਗਹਿਰਾਈਆਂ ਤੋਂ ਮੈਂ ਫੇਰ ਤੁਹਾਨੂੰ ਕਹਿ ਦਿਆ ਜੀ ਆ ਅੱਜ ਮੈਨੂੰ ਲੱਗਦਾ ਤੂੰ ਉਹ ਕਿਠਾਈ ਉਹ ਫੋਨ ਕਿੱਥੇ ਉਹ ਟਵੀਟ ਇੱਕ ਕੀਤੀ ਆ ਕਿਸੇ ਨੇ ਬਹੁਤ ਵਧੀਆ ਜਵਾਬ ਦਿੱਤਾ ਮਾਨ ਕੋਇਲ ਸਾਹਿਬ ਨੇ ਕਹਿੰਦੇ ਜੀ ਕੱਲ ਇਹ ਸੀਐਮ ਸਾਹਿਬ ਦੀ ਟਵੀਟ ਸੀ ਨਾ ਕਾਡੇ ਨੂੰ ਪੂਰਾ ਨਹੀਂ ਆਹੀ ਇਹ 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 ਮਾਨ ਕੋਇਲ ਨੇ ਜਵਾਬ ਦਿੱਤਾ ਕਹਿੰਦੇ ਇਹ ਕਹਿੰਦਾ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ ਪੰਜਾਬ ਦਾ ਉਥੇ ਰੱਬ ਹੀ ਰਾਖਾ ਜਦੋਂ ਸ਼ਰਾਬ ਘਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ ਮਤਲਬ ਕਿ ਮੁੱਖ ਮੰਤਰੀ ਤੇ ਚੰਦ ਕੀਤਾ ਔਰ ਸ਼ਰਮ ਆਉਣੀ ਚਾਹੀਦੀ ਸ਼ਾਇਦ ਕਿਸੇ ਇਤਿਹਾਸ ਚ ਕਿਸੇ ਮੁੱਖ ਮੰਤਰੀ ਨੇ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਨਾ ਦੇਣੀ ਫਿਰ ਉਹਨਾਂ ਦੀ ਸਿਕਿਉਰਿਟੀ ਨੂੰ ਐਕਸਪੋਜ਼ ਕਰਨਾ ਔਰ ਪੁਲਿਸ ਦੀ ਰਲੀ ਮਲੀ ਭੁਗਤ ਇਹਦੀ ਹਾਈ ਲੈਵਲ ਪ੍ਰੋਬ ਹੋਣੀ ਚਾਹੀਦੀ ਕਿ ਉਹਨਾਂ ਦੀ ਜਿਨ੍ਹਾਂ ਨੇ ਸਿਕਿਉਰਿਟੀ ਕੰਪਰਮਾਈਜ਼ ਕੀਤੀ ਸਿਲੇਕਟਿਡ ਪੱਤਰਕਾਰਾਂ ਨੂੰ ਅੱਜ ਤੁਹਾਨੂੰ ਇੱਥੇ ਇਕੱਠੇ ਨਹੀਂ ਹੋਣ ਦੇ ਰਹੇ ਸੀ ਇੱਥੇ ਕਹਿੰਦੇ ਕੱਲਾ ਟਿੱਪਰ ਲਾਇਆ ਸੀ ਜੋ ਬੈਂਬਰ ਦੇਖ ਰਿਹਾ ਸੀ ਤੇ ਮੈਂ ਪੁੱਛਣਾ ਚਾਹੁੰਨਾ ਜਦ ਅੱਗੇ ਪਿੱਛੇ ਤਾਂ ਟਿਪਰ ਲਾਉਣ ਦੀ ਲੋੜ ਨਹੀਂ ਪੈਂਦੀ ਆ ਮੇਰੇ ਵੇਲੇ ਟਿਪਰਾਂ ਦੀ ਲੋੜ ਪੈ ਜਾਂਦੀ ਥੋੜੀ ਇਸ ਲਈ ਲੋਕਾਂ ਨੂੰ ਖੱਜਲ ਕਰਨਾ ਸਿਰਫ ਇਸ ਲਈ ਕਿ ਇੱਥੇ ਤੁਸੀਂ ਆਓ ਨਾ ਔਰ ਕਿਉਂਕਿ ਆਜ ਇਹਨਾਂ ਦੇ ਮਤਲਬ ਦਾ ਕੰਮ ਨਹੀਂ ਸੀ ਇਹ ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਨਾਲ ਲੋਕਤੰਤਰ ਚੱਲਦੇ ਆ ਨਾ ਇਸ ਤਰ੍ਹਾਂ ਤੱਕੇਸ਼ਾਈ ਨਾਲ ਤੁਸੀਂ ਕਿਸੇ ਨੂੰ ਦੱਬ ਸਕਦੇ ਹੋ ਇਸ ਲਈ ਮੈਂ ਮੇਰੇ ਕੋਲ ਗੱਲਾਂ ਤਾਂ ਬਹੁਤ ਨੇ ਜੀ ਕਰਨ ਵਾਲੀਆਂ ਅੱਜ ਇੰਨੀ ਆ ਹੀ ਪ੍ਰਵਾਹਨ ਕਰਿਓ ਕਿਉਂਕਿ ਆ ਦਿਮਾਗ ਨਾਲ 6 ਮਹੀਨੇ ਰੈਸਟ ਤੇ ਰਿਹਾ ਇਹਨੂੰ ਬੜਾ ਕਸ਼ਟ ਲਈ ਦੇਦਾ ਅੰਦਰ ਕੋਈ ਕੰਮ ਈਟਾ ਹੁੰਦਾ ਨਹੀਂ ਅੰਦਰ ਆਹ ਇਹ ਇੱਕ ਗੱਲ ਦਾ ਧੰਨਵਾਦ ਹੈ ਜਿੱਥੇ ਮੈਂ ਉਹ ਅਫਸਰਾਂ ਦਾ ਪੰਜਾਬ ਦੀ ਪਟਿਆਲੇ ਦੀ ਪੁਲਿਸ ਦਾ ਧੰਨਵਾਦ ਕਰਦਾ ਕਿ ਕੰਮ ਤਾਂ ਤੁਸੀਂ ਸਰਕਾਰ ਦਾ ਕਰਨ ਗਏ ਸੀ ਕਰਕੇ ਮੇਰਾ ਆ ਗਏ ਇਸੇ ਤਰ੍ਹਾਂ ਭਗਵੰਤ ਮਾਨ ਜੀ ਦਾ ਵੀ ਸਤਿਕਾਰ ਧੰਵਾਦ ਹੈ ਮੈਨੂੰ ਜਿਹੜਾ 6 ਮਹੀਨੇ ਅੰਦਰ ਰੱਖਿਆ ਨਾ ਨਿਤਨੇਮ ਬੜਾ ਰੱਬ ਨੇ ਕਰਾ ਲਿਆ ਮੇਰੇ ਕੋਲ ਬੜੀ ਗੁਰੂ ਨੇ ਕਿਰਪਾ ਕੀਤੀ ਮੇਰਾ ਘਟਿਆ ਸੀ ਨਿਤਨੇਮ ਗੁਰੂ ਸਾਹਿਬ ਨੇ ਬੜੀ ಅಪਾਰ ਬਖਸ਼ਿਸ਼ ਕਰਕੇ ਇਸ ਦਾਸ ਤੇ ਗਰੀਬ ਤੇ ਪੂਰੀ ਨਿਤਨੇਮ ਮੇਰੇ ਤੋਂ ਕਰਾ ਲਿਆ ਔਰ ਅੱਜ ਵੀ ਮੇਰੇ ਵਕੀਲ ਸਾਹਿਬ ਦਾਖਲ ਰਏ ਸੀ ਕਿ ਕਹਿੰਦੇ ਅੱਜ ਵੀ ਵਿਜੀਲੈਂਸ ਵਾਲੇ ਲੈ ਕੇ ਗਏ ਸੀ ਸਰਕਾਰ ਕਹਿੰਦੀ ਸੀ ਕਿ ਇਹਨੂੰ ਪੰਜਾਬ 'ਚ ਨਾ ਵੜਨ ਦਿਓ ਸ਼ਰਤਾ ਰੱਖੀ ਅੱਜ ਮੁੱਛਾਂ ਨੂੰ ਤਾਂ ਨਹੀਂ ਦੇਣਾ ਕਹਿੰਦੇ ਜੀ ਸ਼ਰਤਾ ਕੀ ਰੱਖੀਆ ਇੱਕ ਤਾਂ ਪੰਜਾਬ 'ਚ ਨਾ ਬੜੇ ਮੈਂ ਕਹਾਂ ਜਾਂਦਾ ਫਿਰ ਵੀਚਾ ਲਵਾ ਦੇ ਮੈਂ ਟਰੰਪ ਕੋਲ ਚਲੇ ਜਾਣਾ ਦੱਸੋ ਪੰਜਾਬ 'ਚ ਨਹੀਂ ਮੈਂ ਵੜਦਾ ਔਰ ਮੈਂ ਜਾਣਾ ਕਿੱਥੇ ਫਿਰ ਦੂਜੀ ਸ਼ਰਤ ਰੱਖੀ ਕਹਿੰਦਾ ਜੀ ਇਹ ਕਾ ਨਾ ਗਾਉਂ ਕਰੇ ਇੱਕ ਦੂਜੀ ਸ਼ਰਤ ਸੀ ਸਰਕਾਰ ਦੀ ਆ ਕੰਮ ਨਾ ਕਰੇ ਜੱਜ ਸਾਹਿਬ ਕਹਿੰਦੇ ਇਹ ਨਹੀਂ ਮਰੋਕ ਸਕਦਾ ਤੀਜੀ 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 ਸ਼ਰਤ ਸੀ ਕਹਿੰਦਾ ਜੀ ਆ ਪੱਟਾ ਨੂੰ ਥਾਪੀਆ ਦਿੰਦਾ ਸਿੱਧੂ ਮੂਥੇ ਵਾਲੇ ਆਉਂ ਕਹਿੰਦਾ ਇਹ ਕੰਮ ਨਾ ਕਰੇ ਜੱਜ ਸਾਹਿਬ ਕਹਿੰਦਾ ਇਹ ਕੋਰਟ ਦਾ ਕੰਮ ਨਹੀਂ ਫਿਰ ਕਹਿੰਦਾ ਜੀ ਕਿਸੇ ਨਾਲ ਗੱਲ ਨਾ ਕਰੇ ਮੈਂ ਦੱਸੋ ਬਾਹਰ ਅੰਦਰ ਵੀ ਗੱਲ ਨਹੀਂ ਕਰਨੀ ਬਾਹਰ ਆ ਕੇ ਵੀ ਗੱਲ ਨਹੀਂ ਕਰਨੀ ਕਿ ਮੈਂ ਗਰੀਬ ਨੇ ਕਰ ਨਾਲੇ 5 ਕਿਲੋ ਮੇਰਾ ਵੇਚਣ ਖਾ ਕੇ ਨਾਲੇ ਕਨੇ ਬੱਚੇ ਮੀਸੀ ਕੀਤੀ ਨਾ ਤਾਂ ਨਾ ਹੈ ਆ ਨਾਲੇ ਮੈਂ ਤਾਂ ਨਾਲ ਚਲੇ ਗਿਆ ਤੁਹਾਡੇ ਆ ਵਿਚਾਰੇ ਜਿਨ੍ਹਾਂ ਤੇ ਪਰਚਾ ਕੀਤਾ ਉਹ ਕਿਲੋਮੀਟਰ ਪਿੱਛੇ ਛਾਲੇ ਫਿਰਦੇ ਜੀ ਉਹਨਾਂ ਤੇ ਕਿਲੋਮੀਟਰ ਪਿੱਛੇ ਹੀ ਪਰਚਾ ਹੋ ਗਿਆ ਦੇਖੋ ਇੱਕ ਜਿਹੜਾ